ਸਰਕਾਰ ਦਾ ਬਹੁਤ ਧੰਨਵਾਦ ਕਰਦਾ ਕਿਹੜੇ ਨੇ ਲਾਈਟ ਬਹੁਤ ਜ਼ਿਆਦਾ ਦਿੰਦਾ ਹੈਗਾ। ਅੱਗੇ ਅਸੀਂ ਦਫ਼ਤਰਾਂ 'ਚ ਗੇੜੇ ਮਾਰਦੇ ਮਰ ਜਾਂਦੇ, ਕਿਤੇ ਕਹਿੰਦੇ ਜੀ ਇੱਥੇ ਕੋਲਾ ਮੁੱਕ ਗਿਆ, ਕਿਤੇ ਕੁਛ ਹੋ ਗਿਆ। ਪਰ ਇਹਨੇ ਕਦੋਂ ਵੀ ਅਸੀਂ ਪਿੰਡੋਂ ਆਉਣੇ ਆਗੇ, ਬੱਲਬ ਸਾਡੀਆਂ ਅੱਖਾਂ ਦੇ ਵਿੱਚ ਵੱਜਦਾ ਹੁੰਦਾ ਹੈਗਾ। ਪਹਿਲਾਂ ਕਿਤੇ ਜਈ ਨਾ ਕੋਈ ਸਾਡੇ ਆਖੇ ਲੱਗਦਾ, ਹੁਣ ਅਸੀਂ ਇੱਕ ਕਾਲ ਕਰਦੇ ਨਾਲ ਦੀ ਨਾਲ ਸਾਡਾ ਜਦੀ ਕੰਮ ਹੁੰਦਾ ਹੈਗਾ। ਤੇ ਮੱਛਰ ਏਡੇ ਏਡੇ ਸਾਡੇ ਪਿਲਕਰੇ ਠਾਲ ਦਿੰਦਾ, ਮਤਲਬ ਕਦੋਂ ਲੜਦਾ ਜ਼ਹਿਰ ਇੰਨੀ ਜ਼ਹਿਰੀਲਾ ਹੋਤੀ। ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਇਹ ਸਰਕਾਰ ਤੋਂ। ਸੂਏ ਦਾ ਪਾਣੀ ਫੁੱਲ ਆ ਰਿਹਾ, ਕਿੱਥੇ ਆਪਾਂ ਬੈਠੇ ਆ ਜਗ੍ਹਾ 'ਚ ਪੰਦਰਾਂ ਅਠਾਰਾਂ ਸਾਲ ਤੋਂ ਲਾ ਕੇ ਕਿਤੇ ਉਰੇ ਪਾਣੀ ਨਹੀਂ ਆਇਆ ਤੀਗਾ। ਕਿਹੜੇ ਨੇ ਪਾਈਪ ਲਾਈਨਾਂ ਪਾ ਕੇ ਸਾਰਾ ਕੁਛ ਆ ਕੇ ਮੁਲਾਜ਼ਮ ਆਪ ਆ ਕੇ ਸਾਨੂੰ ਕਹਿੰਦੇ ਨੇ, ਵੀਰ ਜੀ ਤੁਸੀਂ ਇਹ ਕੰਮ ਕਰਾ ਲਓ। ਹੁਣ ਕਦੋਂ ਅਸੀਂ ਆਉਣੇ ਸੁੱਚ ਦੇ ਉੱਤੇ ਹੱਥ ਧਰਦੇ ਨਾਲ ਦੀ ਨਾਲ ਮੋਟਰ ਧਾਰ ਮਾਰਦੀ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ।
ਅਸੀਂ ਸਰਕਾਰ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਜਿਵੇਂ ਕਿ ਪੈਡੀ ਦਾ ਸੀਜ਼ਨ ਚੱਲ ਰਿਹਾ ਹੈ, ਦਸ ਤਰੀਕ ਤੋਂ ਸਾਡੇ ਜ਼ਿਲ੍ਹੇ ਵਾਸਤੇ ਸਰਕਾਰ ਨੇ ਬਹੁਤ ਵਧੀਆ ਅਰੇਂਜਮੈਂਟ ਕੀਤੇ ਨੇ। ਲਾਈਟ ਜੋ ਚੌਵੀ ਘੰਟੇ ਵਾਂਗੂ ਹੀ ਤਕਰੀਬਨ ਚੱਲਦੀ ਹੈ ਜੀ, ਵੀ ਕਿਸੇ ਕਿਸਮ ਦੀ ਕੋਈ ਕਮੀ ਪੇਸ਼ੀ ਨਹੀਂ ਲਾਈਟ ਵੱਲੋਂ ਹੈਗੀ। ਸਰਕਾਰ ਵੱਲੋਂ ਨਹਿਰੀ ਪਾਣੀ ਦਾ ਬਹੁਤ ਵਧੀਆ ਇੰਤਜ਼ਾਮ ਕੀਤਾ ਹੋਇਆ ਹੈਗਾ। ਸੂਏ ਕੱਸਿਆਂ ਦੀ ਬਹੁਤ ਵਧੀਆ ਤਰੀਕੇ ਨਾਲ ਸਫਾਈ ਕੀਤੀ ਹੈ ਔਰ ਪਹਿਲਾਂ ਸਰਕਾਰ ਨੇ ਇੰਤਜ਼ਾਮ ਕੀਤੇ ਨੇ ਤੇ ਪਾਣੀ ਦਸ ਤਰੀਕ ਤੋਂ ਸਾਡੇ ਕਿਸਾਨ ਦੇ ਹਰ ਇੱਕ ਦੇ ਖੇਤ ਦੇ ਵਿੱਚ ਪਾਣੀ ਪਹੁੰਚ ਰਿਹਾ ਹੈ।
ਅੱਜ ਦੀ ਸਰਕਾਰ ਆ ਜਿਹੜੀ ਦਸ ਤੋਂ ਗਿਆਰਾਂ ਘੰਟੇ ਲਾਈਟ ਆਉਂਦੀ ਹੈ, ਨਹਿਰੀ ਪਾਣੀ ਪੂਰਾ ਆਉਂਦਾ ਜੀ। ਹੁਣ ਕੋਈ ਸਾਨੂੰ ਸਮੱਸਿਆ ਨਹੀਂ, ਕਣਕ ਵੇਲੇ ਦਿਨੇ ਦਿਨੇ ਲਾਈਟ ਮਿਲਦੀ ਆ, ਰਾਤ ਨੂੰ ਖੇਤ ਵਿੱਚ ਨਹੀਂ ਰਹਿਣਾ ਪੈਂਦਾ। ਪਹਿਲਾਂ ਤਾਂ ਇੱਕ ਜਦੋਂ ਇੱਕ ਕਿਆਰੇ 'ਚ ਪਾਣੀ ਲਾਉਂਦੇ ਤੇ ਸੋਲਾਂ ਘੰਟੇ ਲੱਗਦੇ ਸੀ ਜੀ। ਪਹਿਲੇ ਦਿਨ ਜਦੋਂ ਪਾਣੀ ਛੱਡਦੇ ਤੇ ਉਹ ਪੰਤਾਲੀ ਰਹਿ ਜਾਂਦਾ ਸੀ ਜੀ। ਹੁਣ ਗਿਆਰਾਂ ਘੰਟਿਆਂ ਦੇ ਵਿੱਚ ਇੱਕ ਕਿੱਲਾ ਵਾਹਣ ਦਾ ਤਿਆਰ ਹੋ ਜਾਂਦਾ ਜੀ। ਨਾਲੇ ਲਾਈਟ ਦੀ ਬਚਤ ਰਹਿੰਦੀ ਹੈ ਜੀ, ਨਾਲੇ ਪਾਣੀ ਦੀ ਬਚਤ ਰਹਿੰਦੀ ਹੈ ਜੀ। ਲਾਈਟ ਦੇ ਕੱਟ ਬਹੁਤ ਲੱਗਦੇ ਸੀ ਜੀ ਪਹਿਲਾਂ, ਹੁਣ ਕੋਈ ਕੱਟ ਨਹੀਂ ਲੱਗਦਾ, ਜਦੋਂ ਆਉਂਦੀ ਹੈ ਲਗਾਤਾਰ ਚੱਲਦੀ ਹੈ ਜੀ ਗਿਆਰਾਂ ਘੰਟੇ। ਇਹ ਚੰਗੇ ਕੰਮ ਲਈ ਮਾਨ ਸਰਕਾਰ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।